ਤਿਆਰ ਹੁੰਦੇ ਨੇ। ਉਹ ਦੇਖੋ, ਆਪਣੀ ਗੋਲੀ ਨੇ ਨਾ, ਉਹ 'ਚ ਰੱਖੇ ਨੇ, ਪਰਾਲੀ ਇਕੱਠੀ ਕਰੀ ਆ। ਉਹ ਪੁਰਾਣਾ ਆਲਾ ਕਹਿੰਦੇ ਨੇ ਉਹਨੂੰ, ਉਹਦੇ ਵਿੱਚ ਦੀਵਾ ਲਾਉਂਦੇ ਹੁੰਦੇ ਸੀਗੇ ਪੁਰਾਣੇ ਬੁੜ੍ਹੇ। ਪਰ ਉਹਦੇ ਵਿੱਚ ਉਹ ਮੈਂ ਇੱਕਣ ਲਾ ਕੇ ਮਿੱਟੀ ਤਿਆਰ ਕਰਤਾ। ਇਹ ਆਲਾ ਵਿੱਚ ਜਵਾਕਾਂ ਨੂੰ ਨਹੀਂ ਪਤਾ ਹੁੰਦਾ ਵੀ ਆਲਾ ਕੀ ਹੁੰਦਾ ਨਾ। ਆਹ ਦੇਖੋ, ਇਹ ਆਹ ਆਲਾ, ਪੁਰਾਣਾ ਘਰ ਆ ਆਪਣਾ ਇਹ, ਇਹਦੇ ਵਿੱਚ ਆਪਣੇ ਕਬੂਤਰ ਰੱਖੇ ਹੋਏ ਨੇ। ਇਹਨੂੰ ਆਲਾ ਕਹਿੰਦੇ ਨੇ ਦੋਸਤੋ, ਇਹ ਆ ਆਲਾ। ਇਹਦੇ ਵਿੱਚ ਲੋਕ ਦੀਵਾ ਲਾਉਂਦੇ ਹੁੰਦੇ ਸੀਗੇ ਜਦ ਪੁਰਾਣੇ ਬੁੱਢੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਹੋਰ ਸੁਣਾਓ ਜੀ। ਤੇ ਤੁਹਾਡਾ ਸਵਾਗਤ ਆ ਆਪਣੇ ਨਵੇਂ ਬਲੌਗ ਦੇ ਵਿੱਚ, ਕਿਉਂਕਿ ਪਹਿਲਾਂ ਆਪਾਂ ਬੱਕਰੀਆਂ ਦਾ ਬਲੌਗ ਬਣਾਉਂਦੇ ਸੀਗੇ, ਪਰ ਹੁਣ ਇਦਾਂ ਦੀ ਗੱਲ ਹੋ ਗਈ ਵੀ ਚੱਕਰ ਇਹ ਪੈ ਗਿਆ ਕਿ ਮੈਂ 2 ਮਹੀਨੇ ਤੋਂ ਬੱਕਰੀਆਂ ਦੇ ਮਾਮਲੇ ਵਿੱਚ ਗਿਆ ਹੀ ਨਹੀਂ। ਬਾਜ਼ੀਆਂ ਤੇ ਰਹਿੰਦੇ ਸੀ, ਬਾਜ਼ੀਆਂ ਦੇ ਇੱਕ ਦੋ ਕੁ ਬਲੌਗ ਪਾਏ ਵੀ ਨੇ, ਉਹ ਵੀ ਤੁਸੀਂ ਦੇਖ ਲਿਓ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਬਈ ਲੱਕੇ ਕਬੂਤਰ। ਲੱਕੇ ਕਬੂਤਰ ਦਿਖਾਉਣ ਤੋਂ ਪਹਿਲਾਂ ਮੈਂ ਇੱਕ ਹੋਰ ਚੀਜ਼ ਦਿਖਾਉਣਾ, ਮੇਰੇ ਆ ਗਈ ਦਿਮਾਗ ਦੇ ਵਿੱਚ। ਉਹ ਨਿਗਾਹ ਮਾਰੋ, ਕਬੂਤਰ ਉੱਡ ਰਿਹਾ, ਦਿਖ ਗਿਆ ਹੋਊ ਤੁਹਾਨੂੰ। ਇਹ ਆਹ ਦੇਖੋ, ਇਹਦੇ ਪੈਰ ਦੇ ਵਿੱਚ ਫੀਤਾ ਉੱਕਣੀ ਆ, ਛਤਰੀ ਤੇ ਜਿਵੇਂ ਬੰਨ੍ਹਿਆ ਸੀਗਾ, ਉੱਕਣੀ ਫੀਤਾ ਇਹਦਾ ਨਾਲ ਰਹਿ ਗਿਆ, ਉੱਕਣੀ ਉੱਡ ਗਿਆ। ਤੇ ਆਜੋ ਫਿਰ ਆਪਾਂ ਤੁਹਾਨੂੰ ਲੱਕੇ ਕਬੂਤਰ ਦਿਖਾਉਂਦੇ ਆ। ਆਹ ਹੈ ਜੀ ਆਪਣੇ ਲੱਕੇ ਕਬੂਤਰ, ਆਹ ਦੇਖੋ। ਹਾਂ ਬਈ, ਦੇਖੋ, ਇਹ ਬੱਚਾ ਹੈ। ਤੇ ਦੱਸਿਓ ਭਰਾਵੋ, ਆਪਣੇ ਕਬੂਤਰ ਪਿਓਰ ਨੇ ਜਾਂ ਥੋੜ੍ਹੇ ਦੋਗਲੇ ਨੇ ਲੱਕੇ, ਵਿੱਚ ਲੱਠੇ ਵੀ ਬੈਠੇ ਨੇ। ਆਹ ਦੇਖੋ, ਨਾਗ ਬੈਠਾ ਇੱਕ। ਆਹ ਬੱਚਾ ਦੇਖੋ ਕਿੰਨਾ ਵਧੀਆ ਪਿਓਰ ਦੇ ਵਿੱਚ। ਇਹ ਮੈਂ ਜਿਹੜੇ ਤਿਆਰ ਕਰੇ ਨੇ ਨਾ, ਇਹ ਸਿਰਫ ਦੋ ਜੋੜੀਆਂ ਤੋਂ। ਇੱਕ ਉਹ ਸਾਰਿਆਂ ਨਾਲੋਂ ਪੁਰਾਣਾ ਕਬੂਤਰ ਬੈਠਾ ਜਿਹੜਾ ਆਹ ਆ ਰਿਹਾ, ਇਹ ਚਿੱਟੀ ਕਬੂਤਰੀ ਦਾ ਪੁੱਤ ਆ। ਤੇ ਉਸ ਤੋਂ ਬਾਅਦ ਇੱਕ ਚਿੱਟੀ ਕਬੂਤਰੀ ਆ ਬੈਠੀ ਆ, ਦੋਵੇਂ ਸਗੀਆਂ ਭੈਣਾਂ ਨੇ। ਤੇ ਇੱਕ ਨਰ ਜ਼ਰੂਰ ਲਿਆਂਦਾ ਸੀ ਆਪਾਂ, ਉਹ ਨਰ ਉਹ ਬੈਠਾ, ਉਹ ਸਾਹਮਣੇ ਖੂੰਜੇ ਦੇ ਵਿੱਚ। ਉਹਦੇ ਬੱਚੇ ਵੀ ਸ਼ਾਇਦ ਆਹ ਬੈਠੇ ਨੇ। ਇਹਨਾਂ ਤੋਂ ਹੀ ਮੈਂ ਇਹ ਬੱਚੇ ਤਿਆਰ ਕਰੇ ਨੇ ਜਿਹੜੇ ਆਹ ਬੈਠੇ ਨੇ, ਕਿਉਂਕਿ ਸ਼ੌਂਕ ਸੀ ਆਪਣਾ, ਸ਼ੌਂਕ ਦੇ ਨਾਲ ਮੈਂ ਹੌਲੀ ਹੌਲੀ ਵਧਾਉਂਦਾ ਗਿਆ ਇਹਨਾਂ ਨੂੰ। ਅੱਜ ਮੇਰੇ ਕੋਲੇ 15-16 ਪੀਸ ਨੇ ਇਹਨਾਂ ਦੇ ਲੱਕਿਆਂ ਦੇ, ਤੇ ਇਹਨਾਂ ਦੀਆਂ ਜੋੜੀਆਂ ਪੱਕੀਆਂ ਲੱਗੀਆਂ ਰਹਿੰਦੀਆਂ ਨੇ। ਤੇ ਆਪਣੇ ਕੋਲ ਮੁਰਗੀਆਂ ਵੀ ਰੱਖੀਆਂ ਹੋਈਆਂ ਨੇ। ਆਹ ਆਪਣਾ ਅਸੀਲ ਮੁਰਗਾ, ਇਹਦਾ ਜਿਹੜਾ ਭਾਈ ਸੀ ਉਹ ਮੈਂ ਵੇਚਤਾ। ਇਹਨਾਂ ਦੇ ਬੱਚੇ ਵੀ ਮੇਰੇ ਕੋਲ ਹੈਗੇ ਨੇ ਇਸ ਟਾਈਮ। ਆਹ ਦੇਖੋ, ਆਹ ਦੇਖੋ, ਪਾਣੀ ਵਾਲੇ ਫੀਡਰ ਵੀ ਸਾਰੇ ਆ, ਦੂਜੇ ਸਾਰਾ ਕੁਝ ਰੱਖਿਆ ਹੋਇਆ। ਇਹਨਾਂ ਨੂੰ ਫੀਡ ਪਾਉਂਦੇ ਆ ਆਪਾਂ। ਚਲੋ ਅੰਦਰ ਪੁੱਤ, ਫੀਡ ਪਾਉਂਦੇ ਆ ਇਹਨਾਂ ਨੂੰ। ਫੀਡ ਦੇ ਨਾਲ ਮੈਂ ਇਹਨਾਂ ਨੂੰ ਤਿਆਰ ਕਰਦਾ ਵਾਂ। ਹੋਰ ਵੀ ਬੱਚੇ ਮੇਰੇ ਕੋਲ ਹੈਗੇ ਨੇ, 10-12 ਬੱਚੇ ਹੋਰ ਨੇ। ਉਹ ਦੇਖੋ, ਆਹ ਬੱਚੇ, ਇਹ ਵੀ 9-10 ਬੱਚੇ ਨੇ। ਤੇ ਆਪਾਂ ਨਵੀਆਂ ਜੋੜੀਆਂ ਦੀ ਤਿਆਰੀ ਲਾਤੀ, ਛੱਡਤੇ ਆਪਾਂ ਜੋੜੀਆਂ ਲਈ ਲਾਤੇ ਕਬੂਤਰ, ਤੇ ਉਹਨਾਂ ਨੂੰ ਪਰਾਲੀ ਸਿੱਟੀ ਆਪਾਂ। ਜਿਹੜੇ ਪਰਾਲੀ ਦੇ ਡੱਕੇ ਹੁੰਦੇ ਨੇ, ਉਹ ਚੱਕ ਚੱਕ ਆਪਦੇ ਡੱਕੇ ਰੱਖੀ ਜਾਂਦੇ ਨੇ। ਆਹ ਦੇਖੋ, ਆਪਦੇ ਆਪਦੇ ਟੋਕਰੀਆਂ ਦੇ ਵਿੱਚ ਨਾ ਆਹ ਪਰਾਲੀ ਚੱਕ ਚੱਕ ਕੇ ਰੱਖੀ ਜਾਂਦੇ ਨੇ। ਇੱਕ ਗੱਲ ਹੋਰ ਆ ਦੋਸਤੋ, ਜਦ ਆਪਾਂ ਥੱਲੇ ਧਰਤੀ ਦੇ ਉੱਤੇ ਇੱਟਾਂ ਰੱਖਦੇ ਆ ਨਾ, ਉਹਦੇ ਵਿੱਚ ਜੀ ਪੈਦਾ ਹੋ ਜਾਂਦੇ ਨੇ। ਇੱਕਣ ਟੋਕਰੀਆਂ ਲਾਇਆ ਕਰੋ, ਟੋਕਰੀਆਂ ਦੇ ਵਿੱਚ ਬੱਚੇ ਬਹੁਤ ਸੋਹਣੇ ਪਲਦੇ ਨੇ, ਤਿਆਰ ਹੁੰਦੇ ਨੇ। ਉਹ ਦੇਖੋ, ਆਪਣੀ ਗੋਲੀ ਨੇ ਨਾ ਉਹ 'ਚ ਰੱਖੇ ਨੇ, ਪਰਾਲੀ ਇਕੱਠੀ ਕਰੀ ਆ। ਉਹ ਪੁਰਾਣਾ ਆਲਾ ਕਹਿੰਦੇ ਨੇ ਉਹਨੂੰ, ਉਹਦੇ ਵਿੱਚ ਦੀਵਾ ਲਾਉਂਦੇ ਹੁੰਦੇ ਸੀਗੇ ਪੁਰਾਣੇ ਬੁੜੇ, ਪਰ ਉਹਦੇ ਵਿੱਚ ਉਹ ਮੈਂ ਇੱਕਣ ਲਾ ਕੇ ਮਿੱਟੀ ਤਿਆਰ ਕਰਤਾ। ਇਹ ਆਲਾ ਵਿੱਚ ਜਵਾਕਾਂ ਨੂੰ ਨਹੀਂ ਪਤਾ ਹੁੰਦਾ ਵੀ ਆਲਾ ਕੀ ਹੁੰਦਾ ਨਾ। ਆਹ ਦੇਖੋ, ਇਹ ਆਹ ਆਲਾ ਪੁਰਾਣਾ ਘਰ ਆ ਆਪਣਾ ਇਹ, ਇਹਦੇ ਵਿੱਚ ਆਪਣੇ ਕਬੂਤਰ ਰੱਖੇ ਹੋਏ ਨੇ। ਇਹਨੂੰ ਆਲਾ ਕਹਿੰਦੇ ਨੇ ਦੋਸਤੋ, ਇਹ ਆ ਆਲਾ। ਇਹਦੇ ਵਿੱਚ ਲੋਕ ਦੀਵਾ ਲਾਉਂਦੇ ਹੁੰਦੇ ਸੀਗੇ ਜਦ ਪੁਰਾਣੇ ਬੁੱਢੇ ਬੁੜੀਆਂ ਆਪਣੀਆਂ ਮਾਤਾ, ਉਹ ਇਹਦੇ ਵਿੱਚ ਦੀਵਾ ਲਾਉਂਦੇ ਸੀ। ਦੀਵਾ ਵੀ ਰਾਤ ਨੂੰ ਚਾਨਣ ਹੋਈ ਜਾਂਦਾ ਸੀਗਾ, ਹਨਾ। ਤੇ ਕਬੂਤਰ ਵੀ ਉੱਡਦੇ ਨੇ ਪੰਜ ਸੱਤ, ਪਰ ਮੇਰੇ ਬਹਿ ਗਏ 4:30, 5 ਵਜੇ ਕਬੂਤਰ। ਵਿੱਚ ਮੇਰੇ ਦੋਸਤ ਦੇ ਕਬੂਤਰ ਉੱਡਦੇ ਨੇ, ਉਹ ਦੇਖੋ, ਆਹ ਦੇਖੋ, ਇਹਦੇ ਪੰਜ ਚਾਰ ਕਬੂਤਰ ਉੱਡਦੇ ਨੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਯਾਰ, ਠੀਕ ਆ। ਤੁਹਾਨੂੰ ਆਪਣੇ ਇੱਧਰੋਂ ਮੈਂ ਆਪਦੀ ਜਿਹੜੀ ਲੋਕੇਸ਼ਨ ਆ ਮੇਰੀ, ਉਹ ਵੀ ਦਿਖਾਉਣਾ ਵਾ। ਆਹ ਦੇ ਮੇਰੇ ਗੋਲ ਪੌੜੀ ਲਾਈ ਹੋਈ ਆ ਉੱਪਰ ਚੜ੍ਹਨ ਨੂੰ। ਤੇ ਲੋਕੇਸ਼ਨ ਮੇਰੀ ਬਹੁਤ ਸੋਹਣੀ ਆ, ਮੰਨ ਲਓ ਵੀ ਕਬੂਤਰ ਹਿੱਲਦੇ ਨਹੀਂ ਹੈਗੇ ਆਪਣੇ, ਪਰ ਹੈਗਾ ਮੇਰਾ ਘਰ ਸਾਈਡ ਤੇ ਨੂੰ ਆ, ਇਹ ਕਬੂਤਰਾਂ ਵਾਲਾ ਇੱਧਰ ਸਾਈਡ ਤੇ ਨੂੰ ਰਹਿ ਜਾਂਦਾ। ਇਹਦੇ ਵਿੱਚ ਮੈਂ ਜਦ ਕਬੂਤਰ ਉੱਡ ਕੇ ਆਉਂਦੇ ਨੇ, ਇਹਦੇ ਵਿੱਚ ਲਾਈ ਦੇ ਨੇ ਆਪਾਂ। ਆਹ ਛਤਰੀ ਥੱਲੇ ਸੁੱਟੀ ਆ, ਇਹਦੇ 'ਚ ਅੰਦਰ ਕਰ ਲੈ, ਫੜਨੇ ਸੌਖੇ ਰਹਿੰਦੇ ਨੇ। ਤੇ ਜਿਹੜੇ ਆਹ ਪੈਪ ਲਾਏ ਨੇ, ਇੱਥੇ ਆਪਾਂ ਨੈੱਟ ਲਾ ਦਿੰਦੇ ਆ। ਦੇਖੋ ਲੋਕੇਸ਼ਨ ਘੈਂਟ ਆ ਨਾ, ਬਹੁਤ ਸੋਹਣੀ ਟਹਿ ਬਣਦੀ ਆ ਆਪਣੀ। ਤੇ ਇੱਕ ਬੇਨਤੀ ਆ ਆਪਣੇ ਜਿਹੜੇ 15-16 ਸਾਲ ਦੇ ਜਵਾਕ ਕਬੂਤਰ ਰੱਖਦੇ ਨੇ, ਵੀ ਯਾਰ ਪੁੱਤ ਨੇੜੇ ਤੇੜੇ ਬਾਜੀ ਚੱਲਦੀ ਹੁੰਦੀ ਆ ਨਾ, ਕਬੂਤਰ ਨਾ ਫੜਿਆ ਕਰੋ ਯਾਰ।
2000, 2200 ਰੁਪਇਆ ਭਰਿਆ ਹੁੰਦਾ, ਔਖਾ ਲੱਗਦਾ, ਕਿਉਂਕਿ ਐਂਡਲੇ ਟਾਈਮ ਦੇ ਵਿੱਚ ਕਬੂਤਰ ਤੁਰ ਜਾਂਦਾ, ਨੇੜੇ ਦੇ ਪਿੰਡ ਚਲੇ ਜਾਂਦਾ ਤੇ ਤੁਸੀਂ ਲਾਹ ਲੈਂਦੇ ਹੋ, ਉਹ ਬਹੁਤ ਮਾੜੀ ਗੱਲ ਆ। ਲਾਹੋ ਐਂਡ ਦੇ ਵਿੱਚ ਆ ਕੇ, ਠੀਕ ਆ। ਐਂਡ 'ਚ ਸ਼ਾਮ ਨੂੰ ਕਬੂਤਰ ਬਹਿੰਦਾ, ਲਾਹ ਲਓ, ਕੋਈ ਚੱਕਰ ਨਹੀਂ। ਪਰ ਹਰੇਕ ਦੀ ਪੈਸੇ ਭਰਾਏ ਹੁੰਦੇ ਨੇ, 1700-1800 ਰੁਪਏ ਹਰੇਕ ਬੰਦੇ ਦਾ ਭਰਾਇਆ ਹੁੰਦਾ, ਠੀਕ ਆ। ਕਬੂਤਰ ਨਾ ਲਾਹਿਆ ਕਰੋ। ਹਾਂ, ਜੇ ਕੋਈ ਓਪਰਾ ਕਬੂਤਰ ਕਿਸੇ ਦਾ ਆ ਵੀ ਜਾਂਦਾ ਤਾਂ ਦੇ ਦਿਆ ਕਰੋ, ਅਗਲੇ ਤੋਂ ਮੰਗ ਕੇ ਲੈ ਲਓ। ਹਾਂ ਵੀਰੇ, ਵੀ ਮੈਨੂੰ ਕਬੂਤਰ ਚਾਹੀਦੇ ਨੇ, ਵੀ ਇੱਕ ਦੋ ਜੋੜੀਆਂ ਦੇ ਦੇ, ਅਗਲਾ ਦੇ ਵੀ ਦਿੰਦਾ। ਜਿਹੜਾ ਹੁਣ ਬਾਜੀ ਜਿੱਤਿਆ ਕਬੂਤਰ ਫੜ ਲੈਂਦਾ, ਉਹ ਅਗਲਾ ਜੋੜੀਆਂ ਦੇ ਵੀ ਦਿੰਦਾ। ਇਸ ਗੱਲ ਦਾ ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ। ਹਾਂ, ਜਿੱਦਣ ਤੁਸੀਂ ਆਪ ਬਾਜੀ ਛੱਡਣ ਲੱਗੇ, ਤੁਹਾਨੂੰ ਇਹ ਗੱਲ ਦਾ ਪਤਾ ਲੱਗ ਜੂਗਾ ਵੀ ਬਹੁਤ ਔਖੇ ਨੇ ਪੈਸੇ ਭਰਾਉਣੇ, ਬਾਜੀ ਹਾਰਨੀ ਬਹੁਤ ਔਖੀ ਆ, ਉਹ ਵੀ ਐਂਡ 'ਚ ਆ ਕੇ। ਹੁਣ ਜਾਂ ਪੰਜ ਸੱਤ ਕਬੂਤਰ ਰਹਿੰਦੇ ਨੇ, ਪੰਜ ਸੱਤ ਕਬੂਤਰਾਂ ਦੇ ਵਿੱਚੋਂ ਕੋਈ ਕਬੂਤਰ ਆਉਣੀ ਜਾਣੀ ਕਰਨ ਲੱਗ ਜਾਂਦਾ, ਉਹ ਆਪਾਂ ਲਾਹ ਲੈਂਦੇ ਹਾਂ। ਉਹਨੂੰ ਕਿੰਨਾ ਦੁੱਖ ਲੱਗਦਾ ਹੋਊਗਾ, ਮੇਰਾ ਯਾਰ ਕਬੂਤਰ ਵਿੱਚ ਸੀਗਾ, ਵੀ ਹਾਂ ਯਾਰ ਮੈਂ ਕਬੂਤਰ ਮੇਰਾ ਫੜ ਲਿਆ ਕਿਸੇ ਨੇ, ਕਿਸੇ ਨਾਲ ਦੇ ਪਿੰਡ। ਮੰਨਦੇ ਹੋ ਇਹ ਗੱਲ ਨੂੰ? ਪਰ ਜੇ ਇਹ ਚੀਜ਼ ਨਾ ਕਰਿਆ ਕਰੋ। ਹਾਂ, ਅੱਗੇ ਅਸੀਂ ਵੀ ਲਾਹੁੰਦੇ ਸੀ, ਪਰ ਲਾਹੁੰਦੇ ਆਏਂ ਸੀ ਵੀ ਸ਼ਾਮ ਨੂੰ, ਸ਼ਾਮ ਨੂੰ ਲਾਹ ਲੈਣਾ ਕਬੂਤਰ ਤੇ ਫੜ ਲੈਣਾ, ਘਰੇ ਰੱਖ ਲੈਣਾ। ਪਰ ਹੁਣ ਇੰਨੀ ਕੁ ਸੋਝੀ ਆਈ ਹੋਈ ਆ ਵੀ ਹਾਂ ਯਾਰ, ਕਿਸੇ ਗਰੀਬ ਬੰਦੇ ਦਾ ਕਬੂਤਰ ਨਾ ਫੜੋ। ਚਾਹੇ ਗਰੀਬ ਆ, ਅਮੀਰ ਆ, ਉਹਦੇ ਵਿੱਚ ਕੋਈ ਐਡੀ ਗੱਲ ਨਹੀਂ ਹੈਗੀ, ਪਰ ਐਂ ਵੀ ਐਂਟਰੀ ਹਰੇਕ ਬੰਦੇ ਦੀ ਭਰਾਈ ਹੁੰਦੀ ਆ, ਐਂਟਰੀ ਭਰਾਈ ਹੁੰਦੀ ਆ ਹਰੇਕ ਬੰਦੇ ਦੀ, 1600, 1700 ਰੁਪਈਆ, 1200 ਰੁਪਈਆ, 2200 ਰੁਪਈਆ, ਠੀਕ ਆ। ਉਹਦੇ ਨਾਲ ਇਹ ਚੱਕਰ ਪੈ ਜਾਂਦਾ ਵੀ ਹਾਰ ਬਰਦਾਸ਼ਤ ਨਹੀਂ ਹੁੰਦੀ ਹਰੇਕ ਬੰਦੇ ਤੋਂ। ਭਰਾਵਾਂ ਨੂੰ ਬੇਨਤੀ ਆ ਵੀ ਕਬੂਤਰ ਨਾ ਫੜਿਆ ਕਰੋ। ਹਾਂ, ਵਧੀਆ ਗੱਲ ਆ, ਤੁਸੀਂ ਸ਼ੌਂਕ ਕਰਦੇ ਹੋ, ਸਰ੍ਹੋਂ ਪਾਉਂਦੇ ਹੋ, ਮੱਕੀ ਪਾਉਂਦੇ ਹੋ, ਕਣਕ ਪਾਉਂਦੇ ਹੋ, ਕੁਛ ਵੀ ਪਾਉਂਦੇ ਹੋ, ਮਿਹਨਤ ਕਰਦੇ ਹੋ ਉਹਨਾਂ 'ਤੇ, ਪਰ ਮਿਹਨਤ ਦੇ ਨਾਲ ਇਸ ਗੱਲ ਦਾ ਵੀ ਧਿਆਨ ਰੱਖਿਆ ਕਰੋ ਵੀ ਅਗਲਿਆਂ ਨੇ ਵੀ ਕਿੰਨੀ ਮਿਹਨਤ ਕਰੀ ਹੋਊਗੀ, ਬਦਾਮ ਪਾਏ ਹੋਣਗੇ, ਠੀਕ ਆ ਨਾ? ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਉਹ ਕਬੂਤਰ ਉੱਡ ਰਹੇ ਇਹਨਾਂ ਦੇ ਸਵੇਰ ਦੇ, ਉਹ ਖੜ੍ਹੀ ਆ ਢਾਂਗੀ, ਬਹਿ ਜਾਣਗੇ ਤਾਂ ਵਧੀਆ ਗੱਲ ਆ। ਕਬੂਤਰ ਅੱਜ ਹਨੇਰਾ ਕਰਨਗੇ, ਕੋਈ ਮੌਸਮ ਠੰਡਾ ਸੀਗਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਆਪਣੀਆਂ ਵੀਡੀਓ ਦੇਖਣ ਦੇ ਲਈ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਇਹ ਗੱਲ ਤੇ ਅਮਲ ਜ਼ਰੂਰ ਕਰਨਾ ਮੇਰੇ ਭਰਾ, ਠੀਕ ਆ।